ਆਪਾਂ ਲਗਭਗ ਹਰ ਰੋਜ਼ ਐਦਾਂ ਦੀਆਂ ਘਟਨਾਵਾਂ ਸੁਣਦੇ ਹਾਂ ਕਿ ਪਤਨੀ ਨੇ ਆਸ਼ਕ ਨਾਲ ਮਿਲ ਕੇ ਪਤੀ ਦਾ ਕਤਲ ਕਰਵਾ ਦਿੱਤਾ ਜਾਂ ਪਤੀ ਨੇ ਆਪਣੀ ਪ੍ਰੇਮਿਕਾ ਦੇ ਨਾਲ ਮਿਲ ਕੇ ਪਤਨੀ ਦਾ ਕਤਲ ਕਰ ਦਿੱਤਾ। ਜਿਵੇਂ ਆਪਾਂ ਸੌਰਭ ਹੱਤਿਆਕਾਂਡ ਦੀ ਹੀ ਗੱਲ ਕਰ ਲਈਏ, ਜਿੱਥੇ ਮੁਸਕਾਨ ਨੇ ਆਪਣੇ ਆਸ਼ਕ ਦੇ ਨਾਲ ਮਿਲ ਕੇ ਆਪਣੇ ਪਤੀ ਸੌਰਭ ਨੂੰ ਪਹਿਲਾਂ ਤਾਂ ਕਤਲ ਕੀਤਾ, ਉਸ ਤੋਂ ਬਾਅਦ ਉਸ ਦੀ ਲਾਸ਼ ਨੂੰ ਡਰੰਮ ਵਿੱਚ ਪਾਇਆ ਤੇ ਉਸ ਵਿੱਚ ਸੀਮੈਂਟ ਪਾ ਦਿੱਤਾ। ਸ਼ਾਇਦ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਬਚ ਜਾਵਾਂਗੇ, ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗੇਗਾ, ਪਰ ਜਿਵੇਂ ਕਹਿੰਦੇ ਨੇ ਕਿ ਜੁਰਮ ਕਦੇ ਛੁਪਦਾ ਨਹੀਂ, ਉਹ ਆਖਰ ਇੱਕ ਦਿਨ ਸਾਹਮਣੇ ਆਉਂਦਾ ਹੀ ਹੈ। ਐਦਾਂ ਦੀਆਂ ਘਟਨਾਵਾਂ ਆਪਾਂ ਰੋਜ਼ਾਨਾ ਦੇਖਣ ਨੂੰ ਮਿਲਦੀਆਂ ਨੇ, ਰੋਜ਼ਾਨਾ ਸੁਣਦੇ ਹਾਂ। ਫਿਰ ਵੀ ਇਹਨਾਂ ਘਟਨਾਵਾਂ ਤੋਂ ਸਿੱਖਿਆ ਲੈਣ ਦੀ ਬਜਾਏ ਲੋਕ ਐਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਜਦ ਕਿ ਸਭ ਨੂੰ ਪਤਾ ਹੈ ਕਿ ਕਦੇ ਵੀ ਜੋ ਜੁਰਮ ਕਰਨ ਵਾਲਾ ਉਹ ਨਹੀਂ ਬਚਦਾ। ਇਸ ਜੁਰਮ ਨੂੰ ਅੰਜਾਮ ਵੀ ਉਹ ਬੰਦੇ ਦਿੰਦੇ ਨੇ ਜਿਨ੍ਹਾਂ ਦਾ ਕੋਈ ਕ੍ਰਿਮੀਨਲ ਟਰੈਕ ਰਿਕਾਰਡ ਨਹੀਂ ਹੁੰਦਾ, ਜਿਨ੍ਹਾਂ ਨੇ ਆਪਾਂ ਪੰਜਾਬੀ 'ਚ ਕਹਿ ਦਈਏ ਕਦੇ ਕੁੱਤੇ ਦੇ ਸੋਟੀ ਵੀ ਨਹੀਂ ਮਾਰੀ ਹੁੰਦੀ। ਉਹ ਲੋਕ ਕਤਲ ਕਰ ਜਾਂਦੇ ਨੇ, ਉਹ ਲੋਕ ਐਡੇ ਐਡੇ ਕਾਂਡ ਕਰ ਜਾਂਦੇ ਨੇ ਜਿਨ੍ਹਾਂ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਇਸ਼ਕ ਦੇ ਵਿੱਚ ਅੰਨ੍ਹੇ ਹੋ ਕੇ, ਪਿਆਰ ਦੇ ਵਿੱਚ ਅੰਨ੍ਹੇ ਹੋ ਕੇ ਬੰਦੇ ਨੂੰ ਇਦਾਂ ਮਾਰ ਦਿੰਦੇ ਨੇ ਜਿਵੇਂ ਕਿ ਉਹ ਕੋਈ ਪ੍ਰੋਫੈਸ਼ਨਲ ਕਿਲਰ ਹੋਣ, ਕਾਤਲ ਹੋਣ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਕਿਉਂਕਿ ਇਸ ਵਿੱਚ ਇੱਕ ਕਤਲ ਹੁੰਦਾ ਹੈ। ਕਤਲ ਹੁੰਦਾ ਹੈ ਪਚਵੰਜਾ ਸਾਲ ਦੇ ਇੱਕ ਬੰਦੇ ਦਾ, ਤੇ ਕਤਲ ਕਰਨ ਵਾਲੇ ਸੱਤਰ ਸਾਲ ਦਾ ਬੰਦਾ ਅਤੇ ਪੰਜਾਹ ਸਾਲ ਦੀ ਔਰਤ, ਜਿਨ੍ਹਾਂ ਨੇ ਇਸ ਕਤਲ ਨੂੰ ਅੰਜਾਮ ਦਿੱਤਾ। ਇਹ ਸੱਚੀ ਕਹਾਣੀ ਪੰਜਾਬ ਦੇ ਅੰਮ੍ਰਿਤਸਰ ਦੀ ਹੈ। ਜਦੋਂ ਤੁਸੀਂ ਇਸ ਨੂੰ ਸੁਣੋਗੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਅੰਮ੍ਰਿਤਸਰ, ਇੱਥੋਂ ਦੇ ਬਿਆਸ ਸਟੇਸ਼ਨ ਦੇ ਕੋਲ ਰੇਲਵੇ ਲਾਈਨਾਂ ਦੇ ਕੋਲ ਇੱਕ ਲਾਸ਼ ਪਈ ਹੁੰਦੀ ਹੈ। ਗੱਲ ਹੈ ਸੱਤ ਅਪ੍ਰੈਲ ਦੋ ਹਜ਼ਾਰ ਪੱਚੀ ਦੀ। ਤਾਂ ਜਦੋਂ GRP police ਇੱਥੇ ਗਸ਼ਤ ਕਰ ਰਹੀ ਹੁੰਦੀ ਹੈ ਤਾਂ ਉਹਨਾਂ ਦਾ ਧਿਆਨ ਜਾਂਦਾ ਇਸ ਲਾਸ਼ ਦੇ ਉੱਤੇ। ਪਹਿਲਾਂ ਤਾਂ ਉਹਨਾਂ ਨੂੰ ਇਹ ਲੱਗਦਾ ਕਿ ਸ਼ਾਇਦ ਇਹ ਕੋਈ ਹਾਦਸਾ ਹੋਇਆ, ਟ੍ਰੇਨ ਦੇ ਨਾਲ ਕੋਈ ਬੰਦਾ ਟਕਰਾ ਗਿਆ ਤੇ ਉਸ ਤੋਂ ਬਾਅਦ ਉਸ ਦੀ ਮੌਤ ਹੋ ਗਈ ਹੋਵੇਗੀ। ਹੁਣ ਇਹ police ਵਾਲੇ ਜਦੋਂ ਇਸ ਲਾਸ਼ ਦੇ ਕੋਲ ਜਾਂਦੇ ਨੇ ਤਾਂ ਉਹ ਦੇਖਦੇ ਨੇ ਕਿ ਇਸ ਲਾਸ਼ ਦੇ ਉੱਤੇ ਤਾਂ ਕਿਸੇ ਨੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ ਹੋਇਆ ਸੀ। ਗਲ ਦੇ ਉੱਤੇ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ ਤੇ ਹੋਰ ਅਲੱਗ-ਅਲੱਗ ਸਰੀਰ ਦੇ ਹਿੱਸਿਆਂ ਉੱਤੇ ਵੀ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਹੋਇਆ ਸੀ। ਜਾਣੀ ਇਸ ਤੋਂ ਪਤਾ ਲੱਗਦਾ ਸੀ ਕਿ ਇਹ ਕੋਈ ਹਾਦਸਾ ਨਹੀਂ, ਇਹ ਟ੍ਰੇਨ ਦੇ ਨਾਲ ਟਕਰਾ ਕੇ ਮੌਤ ਨਹੀਂ ਹੋਈ, ਸਗੋਂ ਕਿਸੇ ਨੇ ਇਸ ਬੰਦੇ ਦਾ ਕਤਲ ਕੀਤਾ ਹੈ। ਕਤਲ ਕਰਕੇ ਇਸ ਦੀ ਲਾਸ਼ ਨੂੰ ਲਿਆ ਕੇ ਰੇਲਵੇ ਲਾਈਨ ਦੇ ਉੱਤੇ ਸੁੱਟਿਆ ਗਿਆ ਤਾਂ ਜੋ ਲੋਕਾਂ ਨੂੰ ਲੱਗੇ ਕਿ ਇਹ ਤਾਂ ਕੋਈ ਹਾਦਸਾ ਹੋਇਆ ਸੀ, ਟ੍ਰੇਨ ਇਸ ਦੇ ਉੱਪਰ ਦੀ ਲੰਘ ਜਾਏਗੀ ਅਤੇ ਇਹ ਜੋ ਕਤਲ ਆ ਇਹ ਇੱਕ ਹਾਦਸੇ ਦਾ ਰੂਪ ਧਾਰਨ ਕਰ ਲਵੇਗਾ। ਪਰ ਉਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਕਿ ਇਸ ਟਰੈਕ ਉੱਤੇ ਗੱਡੀ ਨਹੀਂ ਆਉਂਦੀ। ਤਾਂ ਹੁਣ police ਇਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਹੁਣ ਸਭ ਤੋਂ ਵੱਡਾ ਸਵਾਲ police ਦੇ ਸਾਹਮਣੇ ਇਹ ਸੀ ਕਿ ਆਖਰ ਇਹ ਲਾਸ਼ ਹੈ ਕਿਸ ਦੀ? police ਹੁਣ ਇਸ ਲਾਸ਼ ਦੀਆਂ ਫੋਟੋਆਂ ਖਿੱਚਦੀ ਹੈ, ਵਾਇਰਲ ਕਰਦੀ ਹੈ, ਤਾਂ police ਨੂੰ ਪਤਾ ਲੱਗਦਾ ਹੈ ਕਿ ਇਹ ਲਾਸ਼ ਤਾਂ ਕਸ਼ਮੀਰ ਸਿੰਘ ਦੀ ਹੈ, ਜਿਸ ਦੀ ਉਮਰ ਲਗਭਗ ਪਚਵੰਜਾ ਸਾਲ ਹੈ। ਇੱਧਰ ਕਸ਼ਮੀਰ ਸਿੰਘ ਦੇ ਘਰ ਦੇ ਵੀ ਜੋ ਕਸ਼ਮੀਰ ਸਿੰਘ ਆ ਉਸ ਦੀ ਤਲਾਸ਼ ਕਰ ਰਹੇ ਸੀ, ਉਹ ਘਰੋਂ ਲਾਪਤਾ ਸੀ। ਹੁਣ police ਇਸ ਕੇਸ ਦੀ ਹੋਰ ਬਰੀਕੀ ਦੇ ਨਾਲ ਇਨਵੈਸਟੀਗੇਸ਼ਨ ਕਰਦੀ ਹੈ। ਹੁਣ ਜੋ ਆਸੇ-ਪਾਸੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀ ਉਹ ਦੇਖੇ ਜਾਂਦੇ ਨੇ ਕਿ ਆਖਰ ਇੱਥੇ ਇਹ ਲਾਸ਼ ਆਈ ਕਿੱਦਾਂ। ਕਈ ਕੈਮਰੇ ਦੇਖਣ ਤੋਂ ਬਾਅਦ police ਨੂੰ ਇੱਕ ਫੁਟੇਜ ਮਿਲਦੀ ਹੈ, ਜਿਸ ਵਿੱਚ police ਨੂੰ ਪਤਾ ਲੱਗਦਾ ਹੈ ਕਿ ਮੋਟਰਸਾਈਕਲ ਦੇ ਉੱਤੇ ਇੱਕ ਮਰਦ ਅਤੇ ਇੱਕ ਔਰਤ ਬੋਰੀ ਰੱਖ ਕੇ ਲੈ ਕੇ ਆਏ ਤੇ ਉਸ ਤੋਂ ਬਾਅਦ ਉਹ ਬੋਰੀ ਇਹ ਰੇਲਵੇ ਲਾਈਨ ਤੇ ਸੁੱਟ ਗਏ ਰਾਤ ਦੇ ਹਨੇਰੇ ਦੇ ਵਿੱਚ। ਪਰ police ਹੁਣ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਬੰਦੇ ਹੈ ਕੌਣ ਜਿਨ੍ਹਾਂ ਨੇ ਇਸ ਲਾਸ਼ ਨੂੰ ਇੱਥੇ ਲਿਆ ਕੇ ਸੁੱਟਿਆ। ਜਦੋਂ police ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਸਾਰੇ ਘਟਨਾਕ੍ਰਮ ਦੀ ਜੋ ਜਾਂਚ ਹੈ, ਜੋ ਤਫਤੀਸ਼ ਹੈ, ਉਹ ਹੋਰ ਤੇਜ਼ ਕਰ ਦਿੱਤੀ ਜਾਂਦੀ ਹੈ। police ਨੂੰ ਜੋ ਸੀਸੀਟੀਵੀ ਕੈਮਰੇ ਦੀ ਫੁਟੇਜ ਮਿਲੀ ਸੀ ਉਸ ਵਿੱਚ ਜੋ police ਨੂੰ ਮਰਦ ਅਤੇ ਔਰਤ ਦਿਖਾਈ ਦਿੱਤੇ ਸੀ, police ਨੇ ਦੇਖਿਆ ਕਿ ਇਹ ਤਾਂ ਜੋ ਔਰਤ ਹੈ ਇਹ ਤਾਂ ਕਸ਼ਮੀਰ ਸਿੰਘ ਦੇ ਘਰ ਵਾਲੀ ਲੱਗਦੀ ਹੈ। ਹੁਣ ਇਹਨਾਂ ਦੀ ਕਾਲ ਡਿਟੇਲ ਵੀ ਕਢਵਾਈ ਜਾਂਦੀ ਹੈ। ਕਸ਼ਮੀਰ ਸਿੰਘ ਦੀ ਘਰ ਵਾਲੀ ਜਿਸ ਦਾ ਨਾਮ ਬਲਵਿੰਦਰ ਕੌਰ ਉਰਫ ਬਿੰਦਰੋ ਸੀ, ਜਿਸ ਦੀ ਉਮਰ ਲਗਭਗ ਪੰਜਾਹ ਸਾਲ ਸੀ, ਇਸ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਕਾਲ ਡਿਟੇਲ ਦੇ ਵਿੱਚ ਇੱਕ ਨੰਬਰ ਆਉਂਦਾ ਹੈ ਅਮਰ ਸਿੰਘ ਦਾ। ਅਮਰ ਸਿੰਘ ਜੋ ਕਿ ਸੱਤਰ ਸਾਲ ਦਾ ਸੀ। ਸਿੰਘ ਬਾਰੇ police ਤਫਤੀਸ਼ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਜੋ ਇਹ ਮੋਟਰਸਾਈਕਲ ਤੇ ਸਵਾਰ ਬੰਦਾ ਸੀ ਉਹ ਅਸਲ ਵਿੱਚ ਅਮਰ ਸਿੰਘ ਸੀ ਤੇ ਜੋ ਔਰਤ ਸੀ ਉਹ ਬਲਵਿੰਦਰ ਕੌਰ ਸੀ, ਕਸ਼ਮੀਰ ਸਿੰਘ ਦੇ ਘਰ ਵਾਲੀ। ਬਲਵਿੰਦਰ ਕੌਰ ਦੀ ਉਮਰ ਲਗਭਗ ਪੰਜਾਹ ਬਵੰਜਾ ਸਾਲ ਸੀ ਤੇ ਜੋ ਅਮਰ ਸਿੰਘ ਸੀ ਉਸ ਦੀ ਉਮਰ ਸੱਤਰ ਸਾਲ ਸੀ। ਹੁਣ police ਵਾਲੇ ਇਹ ਹੈਰਾਨੀ ਦੇ ਵਿੱਚ ਸੀ ਕਿ ਆਖਰ ਇਹਨਾਂ ਨੂੰ ਕੀ ਲੋੜ ਪੈ ਗਈ ਸੀ ਕਸ਼ਮੀਰ ਸਿੰਘ ਦਾ ਕਤਲ ਕਰਨ ਦੀ, ਕਿਉਂਕਿ ਇਹਨਾਂ ਦੀ ਤਾਂ ਉਮਰ ਹੀ ਬਹੁਤ ਜ਼ਿਆਦਾ ਸੀ।
ਹੁਣ police ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਉਹ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। police ਨੂੰ ਪਤਾ ਲੱਗਦਾ ਹੈ, GRP ਥਾਣਾ ਮੁਖੀ ਬਲਵੀਰ ਸਿੰਘ ਦੱਸਦੇ ਆ ਕਿ ਅਸਲ ਵਿੱਚ ਜੋ ਬਲਵਿੰਦਰ ਕੌਰ ਸੀ ਅਤੇ ਅਮਰ ਸਿੰਘ ਸੀ, ਇਹਨਾਂ ਦਾ ਕਾਫੀ ਸਮੇਂ ਤੋਂ ਇੱਕ ਦੂਜੇ ਦੇ ਨਾਲ ਪਿਆਰ ਸੀ। ਸੱਤ ਅੱਠ ਸਾਲਾਂ ਤੋਂ ਇਹ ਇੱਕ ਦੂਜੇ ਦੇ ਸੰਬੰਧ ਦੇ ਵਿੱਚ ਸੀ ਤੇ ਇਸ ਗੱਲ ਦਾ ਪਤਾ ਕਸ਼ਮੀਰ ਸਿੰਘ ਨੂੰ ਲੱਗ ਜਾਂਦਾ ਹੈ। ਕਸ਼ਮੀਰ ਸਿੰਘ ਮਲੇਸ਼ੀਆ ਦੇ ਵਿੱਚ ਕੰਮ ਕਰਦਾ ਹੁੰਦਾ ਤੇ ਹੁਣ ਉਹ ਆਪਣੇ ਘਰ ਆ ਗਿਆ ਹੁੰਦਾ ਹੈ। ਜਦੋਂ ਇਸ ਗੱਲ ਦਾ ਪਤਾ ਕਸ਼ਮੀਰ ਸਿੰਘ ਨੂੰ ਲੱਗਦਾ ਹੈ ਤਾਂ ਕਸ਼ਮੀਰ ਸਿੰਘ ਹੁਣ ਆਪਣੀ ਘਰਵਾਲੀ ਬਲਵਿੰਦਰ ਕੌਰ ਬਿੰਦਰੋ ਦੇ ਨਾਲ ਲੜਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੇਰੀ ਐਨੀ ਉਮਰ ਹੋ ਗਈ ਤੇ ਤੈਨੂੰ ਇਹ ਚੀਜ਼ਾਂ ਹੁਣ ਨਹੀਂ ਸੋਭਦੀਆਂ, ਤੂੰ ਗਲਤ ਕਰ ਰਹੀ ਹੈ। ਪਰ ਬਲਵਿੰਦਰ ਕੌਰ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ। ਉਸ ਨੇ ਸੋਚਿਆ ਕਿ ਮੈਂ ਅਮਰ ਸਿੰਘ ਤੋਂ ਪਿੱਛੇ ਨਹੀਂ ਹਟਾਂਗੀ, ਮੈਂ ਉਸ ਦੇ ਨਾਲ ਉਦਾਂ ਹੀ ਪਿਆਰ ਕਰਾਂਗੀ। ਪਰ ਇੱਧਰ ਕਸ਼ਮੀਰ ਸਿੰਘ ਗੱਲ-ਗੱਲ ਤੇ ਉਸ ਨੂੰ ਟੋਕਦਾ ਸੀ। ਹੁਣ ਬਲਵਿੰਦਰ ਕੌਰ ਨੂੰ ਲੱਗਦਾ ਹੈ ਕਿ ਕਸ਼ਮੀਰ ਸਿੰਘ ਸਾਡੇ ਰਾਹ ਦਾ ਰੋੜਾ, ਕਿਉਂ ਨਾ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ, ਇਸ ਦਾ ਕਤਲ ਕਰ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਮੈਨੂੰ ਅਤੇ ਅਮਰ ਸਿੰਘ ਨੂੰ ਰੋਕਣ ਵਾਲਾ ਕੋਈ ਵੀ ਨਹੀਂ ਹੋਵੇਗਾ। ਅਮਰ ਸਿੰਘ ਅਤੇ ਬਲਵਿੰਦਰ ਕੌਰ ਦੋਨੋਂ ਮਿਲ ਕੇ ਇੱਕ ਪਲੈਨਿੰਗ ਕਰਦੇ ਨੇ। ਰਾਤ ਨੂੰ ਜਦੋਂ ਕਸ਼ਮੀਰ ਸਿੰਘ ਘੂਕ ਸੁੱਤਾ ਪਿਆ ਹੁੰਦਾ ਤਾਂ ਬਲਵਿੰਦਰ ਕੌਰ ਅਮਰ ਸਿੰਘ ਨੂੰ ਬੁਲਾਉਂਦੀ ਹੈ। ਅਮਰ ਸਿੰਘ ਇੱਕ ਤੇਜ਼ ਧਾਰ ਹਥਿਆਰ ਲੈ ਕੇ ਆਉਂਦਾ ਹੈ ਤੇ ਸੁੱਤੇ ਪਏ ਕਸ਼ਮੀਰ ਸਿੰਘ ਉੱਤੇ ਉਹ ਵਾਰ ਕਰ ਦਿੰਦਾ ਹੈ ਤੇ ਕਈ ਵਾਰ ਕਸ਼ਮੀਰ ਸਿੰਘ ਦੇ ਉੱਤੇ ਕੀਤੇ ਜਾਂਦੇ ਨੇ। ਜਦੋਂ ਕਸ਼ਮੀਰ ਸਿੰਘ ਦੀ ਮੌਤ ਹੋ ਜਾਂਦੀ ਹੈ ਤਾਂ ਹੁਣ ਇਹ ਸੋਚਦੇ ਨੇ ਕਿ ਆਖਰ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਇਹਨਾਂ ਦੇ ਦਿਮਾਗ ਦੇ ਵਿੱਚ ਪਲੈਨਿੰਗ ਆਉਂਦੀ ਹੈ ਕਿ ਕਿਉਂ ਨਾ ਕਸ਼ਮੀਰ ਸਿੰਘ ਦੀ ਲਾਸ਼ ਨੂੰ ਰੇਲਵੇ ਲਾਈਨ ਤੇ ਸੁੱਟ ਦਿੱਤਾ ਜਾਵੇ, ਉੱਪਰ ਦੀ ਰੇਲ ਗੱਡੀ ਲੰਘ ਜਾਵੇਗੀ ਤੇ ਕਿਸੇ ਨੂੰ ਕੁਝ ਪਤਾ ਨਹੀਂ ਲੱਗੇਗਾ, ਲੋਕ ਸਮਝਣਗੇ ਕਿ ਕਸ਼ਮੀਰ ਸਿੰਘ ਦੇ ਨਾਲ ਹਾਦਸਾ ਹੋ ਗਿਆ, ਉਸ ਦੀ ਟ੍ਰੇਨ ਨਾਲ ਟੱਕਰ ਹੋ ਗਈ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਪਰ ਜਿਸ ਰੇਲਵੇ ਲਾਈਨ ਉੱਤੇ ਇਹ ਕਸ਼ਮੀਰ ਸਿੰਘ ਦੀ ਲਾਸ਼ ਸੁੱਟ ਕੇ ਆਏ ਸੀ, ਉਸ ਉੱਪਰ ਤਾਂ ਟ੍ਰੇਨ ਆਈ ਨਹੀਂ। ਤੇ ਦੂਸਰੇ ਦਿਨ ਜਦੋਂ ਸਵੇਰੇ police ਪਾਰਟੀ ਨੇ ਇਹ ਲਾਸ਼ ਦੇਖੀ, ਉਸ ਤੋਂ ਬਾਅਦ ਬੜੀ ਬਰੀਕੀ ਦੇ ਨਾਲ ਇਸ ਕੇਸ ਦੀ ਤਫਤੀਸ਼ ਕੀਤੀ ਅਤੇ ਇਹ ਸਾਰੇ ਘਟਨਾਕ੍ਰਮ ਦੇ ਉੱਤੋਂ ਪਰਦਾ ਚੁੱਕਿਆ। ਹੁਣ police ਨੇ ਬਲਵਿੰਦਰ ਕੌਰ ਅਤੇ ਅਮਰ ਸਿੰਘ ਦੋਨਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਤੇ ਇਹਨਾਂ ਦੋਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ।
ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਸੱਤਰ ਸਾਲਾਂ ਦੇ ਬੰਦੇ ਅਤੇ ਪੰਜਾਹ ਸਾਲਾਂ ਦੀ ਔਰਤ ਨੇ ਇਹ ਸੋਚਿਆ ਕਿ ਅਸੀਂ ਪਚਵੰਜਾ ਸਾਲਾਂ ਦੇ ਇਸ ਬੰਦੇ ਦਾ ਕਤਲ ਕਰ ਦਈਏ, ਜਾਣੀ ਔਰਤ ਨੇ ਸੋਚਿਆ ਕਿ ਆਪਣੇ ਪਤੀ ਦਾ ਮੈਂ ਕਤਲ ਕਰਵਾ ਦੇਵਾਂ, ਸਾਡੇ ਰਾਹ ਦਾ ਜੋ ਰੋੜਾ ਗਾ ਉਹ ਸਾਫ਼ ਹੋ ਜਾਏਗਾ। ਜਾਣੀ ਇੰਨੀ ਉਮਰ ਦੇ ਵਿੱਚ ਵੀ ਉਹ ਬੰਦਿਆਂ ਦੇ ਦਿਮਾਗ ਦੇ ਵਿੱਚ ਐਡਾ ਵੱਡਾ ਕ੍ਰਾਈਮ ਆ ਗਿਆ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚ ਸ਼ਾਇਦ ਕੁੱਤੇ ਦੇ ਸੋਟੀ ਵੀ ਨਾ ਮਾਰੀ ਹੋਵੇ, ਤੇ ਉਹਨਾਂ ਨੇ ਇੱਕ ਬੰਦੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਸ਼ਾਇਦ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜੇ ਅਸੀਂ ਕਸ਼ਮੀਰ ਸਿੰਘ ਨੂੰ ਮਾਰ ਦੇਵਾਂਗੇ ਤੇ ਉਸ ਤੋਂ ਬਾਅਦ ਸਾਡੇ ਨਾਲ ਕੀ ਹੋਣ ਵਾਲਾ ਹੈ, ਸਾਡੀ ਜ਼ਿੰਦਗੀ ਕਿਵੇਂ ਨਰਕ ਬਣਨ ਵਾਲੀ ਹੈ। ਤੇ ਹੁਣ ਕਸ਼ਮੀਰ ਸਿੰਘ ਦੀ ਤਾਂ ਮੌਤ ਹੋ ਗਈ, ਪਰ ਅਮਰ ਸਿੰਘ ਤੇ ਬਲਵਿੰਦਰ ਕੌਰ ਦੋਨਾਂ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਕਿਉਂਕਿ ਜੋ ਉਹਨਾਂ ਦੀ ਰਹਿੰਦੀ ਜ਼ਿੰਦਗੀ ਹੈ ਉਹ ਸਾਰੀ ਲੱਗਦਾ ਕਿ ਜੇਲ੍ਹ ਦੇ ਵਿੱਚ ਹੀ ਕੱਟੇਗੀ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।